ਦੋਸਤੋ, ਸ਼ੇਰ ਤੇ ਸ਼ਾਰਕ ਦੋਵੇਂ ਸ਼ਿਕਾਰੀ ਨੇ, ਪਰ ਸ਼ੇਰ ਸਮੁੰਦਰ ਵਿੱਚ ਸ਼ਿਕਾਰ ਨਹੀਂ ਕਰ ਸਕਦਾ ਤੇ ਸ਼ਾਰਕ ਜੰਗਲ ਵਿੱਚ ਸ਼ਿਕਾਰ ਨਹੀਂ ਕਰ ਸਕਦਾ। ਦੋਵਾਂ ਦਾ ਕੁਦਰਤ ਵੱਲੋਂ ਸ਼ਿਕਾਰ ਕਰਨ ਲਈ ਵੱਖੋ ਵੱਖਰਾ ਮੈਦਾਨ ਹੈ। ਇਸੇ ਤਰ੍ਹਾਂ ਜੇਕਰ ਅਸੀਂ ਗਾਂ ਨੂੰ ਘਾਹ ਪਾਉਂਦੇ ਹਾਂ ਤਾਂ ਉਹ ਮੋਟੀ ਹੋ ਜਾਂਦੀ ਹੈ ਤੇ ਦੂਜੇ ਪਾਸੇ ਜੇਕਰ ਇਹੀ ਘਾਹ ਕੁੱਤਾ ਖਾਵੇ ਤਾਂ ਉਹ ਮਰ ਜਾਵੇਗਾ। ਸੋ ਕੁਦਰਤ ਵੱਲੋਂ ਹਰੇਕ ਜਾਨਵਰ ਦਾ, ਹਰੇਕ ਬੰਦੇ ਦਾ ਵੱਖਰਾ ਖਾਨਾ ਹੈ। ਹੁਣ ਅਸੀਂ ਜੇਕਰ ਮੱਛੀ ਦੀ ਯੋਗਤਾ ਕੰਧ ਤੇ ਚੜ੍ਹਨ ਨਾਲ ਪਰਖਾਂਗੇ ਜਾਂ ਬਾਂਦਰ ਦੀ ਯੋਗਤਾ ਸਮੁੰਦਰ ਵਿੱਚ ਤੈਰਨ ਨਾਲ ਪਰਖਾਂਗੇ, ਤਾਂ ਅਸੀਂ ਦੋਨਾਂ ਨੂੰ ਗਲਤ ਸਰਟੀਫਿਕੇਟ ਦੇਵਾਂਗੇ। ਤੇ ਸਾਰ ਅੰਸ਼ ਇਹ ਹੈ ਕਿ ਆਪਣੀਆਂ ਪੈੜਾਂ ਤੇ ਤੁਰੋ, ਆਪਾਂ ਨੂੰ ਜੋ ਕੁਦਰਤ ਨੇ ਕਲਾ ਬਖਸ਼ੀ ਹੈ, ਕੁਦਰਤ ਨੇ ਜੋ ਗੁਣ ਬਖਸ਼ੇ ਨੇ, ਉਹਨਾਂ ਅਨੁਸਾਰ ਤੁਰੋ, ਕਿਸੇ ਦੀ ਤੋਰ 'ਚ ਨਾ ਤੁਰੋ, ਆਪਣੀਆਂ ਪੈੜਾਂ ਪਾਓ, ਤਾਂ ਤਰੱਕੀ ਅਸੀਂ ਕਰਨੀ ਹੈ। ਤੇ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਚੰਗੀ ਲੱਗੀ ਹੋਊਗੀ ਕਿ ਅਸੀਂ ਜਿਹੜੀ ਕੁਦਰਤ ਨੇ ਸਾਡੇ ਕੰਨ ਵਿੱਚ ਫੂਕ ਮਾਰ ਕੇ ਭੇਜਿਆ ਹੈ ਕਿ ਅਸੀਂ ਕੀ ਬਣਨਾ ਹੈ, ਉਹਦੇ ਮੁਤਾਬਕ ਤੁਰੀਏ, ਉਹਦੇ ਮੁਤਾਬਕ ਕੰਮ ਕਰੀਏ, ਸਿਖਰਾਂ ਤੇ ਜਾਵਾਂਗੇ। ਧੰਨਵਾਦ।